ਹਾਂਜੀ ਤਾਂ ਹਾਂ।
ਹਾਂਜੀ। ਸਰ, ਜਿਹੜਾ ਕਿ ਪਾਰਟੀ ਵੱਲੋਂ ਲੰਬੇ ਸਮੇਂ ਤੇ ਜਿਹੜਾ ਕਿ ਇੱਕ ਹਲਕਾ ਇੰਚਾਰਜ ਤਾਂ ਹੋਰ ਵੀ ਜਿਹੜੇ ਦੀ ਪੋਸਟਾਂ ਖਾਲੀ ਪਈਆਂ ਸੀ, ਅੱਜ ਕਹਿ ਲਓ ਕਿ ਤੁਹਾਨੂੰ ਸੰਗਠਨ ਇੰਚਾਰਜ ਵੀ ਲਗਾਇਆ ਗਿਆ ਵਾ, ਕੀ ਕਹਿਣਾ ਚਾਹੋਗੇ ਪਾਰਟੀ ਦੀ ਇਹ ਗਤੀਵਿਧੀਆਂ ਨੂੰ?
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ ਤੇ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਕਪੂਰਥਲਾ ਤੋਂ ਸੰਗਠ- ਸੰਗਠਨ ਦਾ ਇੰਚਾਰਜ ਲਾਇਆ ਜੀ। ਔਰ ਜਿਹੜੀ ਗੱਲ ਜਿਹੜੀ ਤੁਸੀਂ ਕਿਹਾ ਹੈ ਕਿ ਹਲਕਾ ਇੰਚਾਰਜ ਦੀ, ਸਾਡਾ ਛੋਟਾ ਵੀਰ ਮੇਰਾ ਜਿਹੜੇ ਅ, ਵਕੀਲ ਸਾਹਿਬ, ਉਹਨਾਂ ਨੂੰ ਲਾਇਆ ਗਿਆ ਇੱਥੇ ਹਲਕਾ ਇੰਚਾਰਜ। ਅਸੀਂ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਅਸੀਂ ਸਾਰੀ ਮੇਰੀ ਟੀਮ, ਸਾਡੇ ਜਗਜੀਤ ਸਿੰਘ ਜੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ, ਹੋਰ ਦਰਜਾ ਬਦਰਜਾ ਸਾਰੇ ਮੇਰੇ ਵੀਰ ਜਿਹੜੇ ਸਾਰੇ ਬੈਠੇ ਨੇ, ਅਸੀਂ ਜਿਹੜੀਆਂ ਜ਼ਿੰਮੇਵਾਰੀ ਦਿੱਤੀਆਂ ਤਨਦੇਹੀ ਨਾਲ ਨਿਭਾਵਾਂਗੇ ਔਰ ਪਾਰਟੀ ਦੀਆਂ ਜੋ ਪਾਲਿਸੀਆਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਵਾਂਗੇ ਜੀ।
ਪਾਰਟੀ ਵੱਲੋਂ ਅਹਿਮ ਜ਼ਿੰਮੇਵਾਰੀਆਂ ਕਹਿ ਲਓ ਕਿ ਦਿੱਤੀਆਂ ਗਈਆਂ ਵਾ, ਤੇ ਇਹਨੂੰ ਲੈ ਕੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾਊ?
ਦੇਖੋ, ਅਸੀਂ ਇਹ ਜਿਹੜੀ ਸਾਡੀ ਜਿਹੜੀ ਪਾਰਟੀ ਆ ਜੀ, ਜਦੋਂ ਦੀ ਬਾਈ ਤੋਂ ਹੀ ਇਲੈਕਸ਼ਨ ਮੋਡ ਦੇ ਵਿੱਚ ਆ। ਅਸੀਂ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਪਹਿਲੇ ਦਿਨ ਤੋਂ, ਜਿੱਦਾਂ ਕਿ ਰਵਾਇਤੀ ਪਾਰਟੀਆਂ ਦਾ ਇਹ ਰਿਹਾ ਕਿ ਚੌਥੇ ਸਾਲ ਹੀ ਆ ਕੇ ਕੋਈ ਗੱਲਬਾਤ ਕਰਦੇ ਸੀ, ਜਿਹੜੇ ਵਾਅਦੇ ਕੀਤੇ ਸੀ ਉਹਦੇ ਵਿੱਚੋਂ ਅੱਸੀ ਪਰਸੈਂਟ ਤੋਂ ਵੱਧ ਜਿਹੜੇ ਵਾਅਦੇ ਆ ਉਹ ਪਹਿਲੇ ਸਾਲ ਹੀ ਪੂਰੇ ਕਰ ਦਿੱਤੇ ਗਏ ਸੀ। ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਇੱਕ ਅਕਸ ਆ, ਸਾਡੇ ਨਾਲ ਲੋਕੀ ਜੁੜੇ ਹੋਏ ਨੇ, ਜੁੜ- ਜੜ੍ਹਾਂ ਤੋਂ ਜੁੜੇ ਹੋਏ ਨੇ, ਉਹਨਾਂ ਦਾ ਧੰਨਵਾਦ ਆ। ਬਾਕੀ ਜਿਹੜੀ ਰਹੀ ਗੱਲ ਸਤਾਈ ਦੀ, ਸਤਾਈ ਸਾਡਾ ਜਿਹੜਾ ਯੁੱਧ ਨਹੀਂ ਆ, ਸਤਾਈ ਜਿਹੜੀ ਲੋਕਾਂ ਦਾ ਯੁੱਧ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਲੋਕਾਂ ਦੀ ਪਾਰਟੀ ਹੈ। ਅੱਗੇ ਵੀ ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾ ਕੇ ਜਿਤਾਇਆ ਸੀ, ਸਤਾਈ ਵਿੱਚ ਵੀ ਇਸੇ ਤਰ੍ਹਾਂ ਜਿਤਾਉਣਗੇ ਜੀ।
ਜੇ ਗੱਲ ਕਰੀਏ ਪਾਰਟੀ ਵਰਕਰ, ਉਹ ਪਾਰਟੀ ਵਰਕਰ ਜਿਹੜਾ ਕਿ ਆਮ ਪਾਰਟੀ ਦੀ ਛਵੀ ਨੂੰ ਇੱਥੇ ਖਰਾਬ ਕੀਤਾ ਪਿਆ ਸੀ, ਉਹਨੂੰ ਕਿਸ ਤਰੀਕੇ ਨਾਲ ਸੁਧਾਰਿਆ ਜਾਊਗਾ?
ਦੇਖੋ, ਜਿਹੜੇ ਜਿਹੜਾ ਛਵੀ ਖਰਾਬ ਕਰਨ ਵਾਲੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਬੰਦੇ ਹੋ ਹੀ ਨਹੀਂ ਸਕਦੇ। ਜੇ ਕੋਈ ਇੱਦਾਂ ਦੀਆਂ ਕਾਲੀਆਂ ਭੇਡਾਂ ਹੋਣਗੀਆਂ, ਤੁਸੀਂ ਧਿਆਨ 'ਚ ਲਿਆਇਓ, ਉਹਨਾਂ ਨੂੰ ਕੱਢ ਕੇ ਬਾਹਰ ਸਿੱਟਿਆ ਜਾਊਗਾ, ਨੰਗਾ ਕੀਤਾ ਜਾਊਗਾ। ਇਸ ਪਾਰਟੀ ਦੇ ਵਿੱਚ ਕਿਸੇ ਵੀ ਜਿਹੜਾ ਭ੍ਰਿਸ਼ਟ ਬੰਦੇ ਦੀ ਕੋਈ ਥਾਂ ਨਹੀਂ। ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਬੰਦੇ ਜਿਹੜੇ ਆਪਣੇ ਆਪ ਨੂੰ ਧੁਰੰਧਰ ਸਮਝਦੇ ਸੀ, ਚਾਹੇ ਸਾਡਾ ਉਹ ਐਮ ਐਲ ਏ ਸੀ, ਚਾਹੇ ਚਾਹੇ ਕੋਈ ਕੁਛ ਸੀ, ਉਹਨਾਂ ਨੂੰ ਘਰੇ ਬਿਠਾ ਦਿੱਤਾ ਗਿਆ, ਉਹਨਾਂ ਨੂੰ ਸ- ਸਲਾਖਾਂ ਦੇ ਪਿੱਛੇ ਕੀਤਾ ਗਿਆ। ਜੇ ਵੀ ਜਿਹੜਾ ਵੀ ਕੋਈ, ਅਸੀਂ ਲੋਕਾਂ ਦੇ ਨਾਲ ਵਾਅਦਾ ਕਰਕੇ ਆਏ ਹਾਂ ਕਿ ਇੱਕ ਇਮਾਨਦਾਰ ਸਰਕਾਰ, ਇੱਕ ਸਾਫ਼ ਸੁਥਰੀ ਜਿਹੜੀ ਆ ਸਰਕਾਰ ਦਿੱਤੀ ਜਾਊਗੀ, ਉਸ ਵਾਅਦੇ ਤੇ ਅਸੀਂ ਖੜ੍ਹੇ, ਉਸੇ ਤਰ੍ਹਾਂ ਕੰਮ ਕਰਾਂਗੇ।
ਨਵੇਂ ਅਹੁਦੇਦਾਰਾਂ ਦੇ ਵੀ ਕਹਿ ਲਓ ਕਿ ਪਾਰਟੀ ਦੇ ਵਿੱਚ welcome ਕੀਤਾ ਜਾਊਗਾ?
ਬਿਲਕੁਲ ਕੀਤਾ ਜਾਊਗਾ, ਕਿਉਂਕਿ ਨਵੇਂ ਪੁਰਾਣੇ ਦੀ ਇੱਥੇ ਗੱਲ ਨਹੀਂ ਕੋਈ ਵੀ। ਜਿਹੜਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਸਾਹਿਬ ਦੀ ਜੋ ਨੀਤੀਆਂ ਨੇ, ਜੋ ਉਹਨਾਂ ਦੀ ਵਿਚਾਰਧਾਰਾ, ਉਹਦੇ ਨਾਲ ਜੁੜਨਾ ਚਾਹੁੰਦਾ, ਅਸੀਂ welcome ਕਰਾਂਗੇ। ਮੇਰੀ ਡਿਊਟੀ ਇਹੋ ਆ ਕਿ ਅਸੀਂ ਵੱਧ ਤੋਂ ਵੱਧ ਆਪਣਾ ਸੰਗਠਨ ਨੂੰ ਮਜ਼ਬੂਤ ਕਰੀਏ, ਇਸੇ ਕਰਕੇ ਸਾਨੂੰ ਇਹ ਪਦ ਦਿੱਤਾ ਗਿਆ। ਔਰ ਜਿਹੜਾ ਵੀ ਕੋਈ ਨਵੇਂ ਪੁਰਾਣੇ ਦੀ ਗੱਲ ਨਹੀਂ, ਜਿਹੜੀ ਸੋਚ ਨਵੀਂ ਪੰਜਾਬ ਨੂੰ ਰੰਗਲਾ ਬਣਾਉਣ ਲਈ ਜਿਹੜਾ ਕੋਈ ਸੋਚ ਰੱਖਦਾ ਹੋਊਗਾ, ਉਹਦਾ ਅਸੀਂ welcome ਕਰਾਂਗੇ।